ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸਾਧਨਵਾਸ, ਤਹਿਸੀਲ ਹੈਗੀ ਆ ਬਾਈ ਹੋਰਾਂ ਦੀ ਜਾਖਲ, ਜ਼ਿਲ੍ਹਾ ਫਤਿਹਾਬਾਦ ਤੇ ਸਟੇਟ ਹੈਗੀ ਆ ਸੱਜਣੋ ਹਰਿਆਣਾ। ਹਰਿਆਣਾ ਮੱਝਾਂ ਵਾਸਤੇ ਤਾਂ ਮਸ਼ਹੂਰ ਮੰਨਿਆ ਗਿਆ ਤੇ ਬਾਈ ਹੋਰੀ ਕਹਿੰਦੇ ਫਿਰ ਆਪਾਂ ਨਾ ਹੁਣ ਜਰਸੀ ਗਾਵਾਂ 'ਚ ਵੀ ਮਸ਼ਹੂਰ ਕਰਨਾ ਹਰਿਆਣਾ। ਕੰਮ ਵਪਾਰ ਦਾ ਲਾਟ ਪਹਿਲਾ, ਜੇ ਮੈਂ ਕਹਿੰਦਾ ਪੱਕਾ ਵਪਾਰੀ ਨਹੀਂ ਹੈਗਾ ਬਾਈ, ਪਰ ਪਸ਼ੂ ਚੰਗੀ ਕੁਆਲਿਟੀ ਦੇ ਲੈ ਕੇ ਆਇਆ। ਮੇਨ ਕਿੱਤਾ ਜਿਹੜਾ ਮੇਨ ਹੈਗਾ ਬਾਈ ਦਾ ਸੱਜਣੋ ਖੇਤੀਬਾੜੀ ਦਾ। ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਦੰਦਾਂ 'ਚ ਬਾਈ ਕਹਿੰਦਾ ਖੀਰੀ ਆ, ਹੁਣੇ ਸੂਈ ਆ ਆਪਣੇ ਸਾਹਮਣੇ, ਤੇ ਨਾਲ ਇਹਦੇ ਗਹਿਰੀ ਵੱਛੀ ਤੇ ਮਾਰਦੀ ਕੈਮਰਾ, ਚੰਗੇ ਸੀਮਨ ਦੀ ਜਰਸੀ ਦੀ ਵੱਛੀ ਆ ਗਈ, ਬਿਲਕੁਲ ਛੋਟੇ ਫੇਸ 'ਚ ਆ ਗਈ, ਮੱਥੇ 'ਚ ਟੋਆ ਆ ਗਿਆ, ਅੱਖ ਮੋਟੀ ਰੱਖੂਗੀ ਜਿੱਦਾਂ ਚੰਗੀਆਂ ਜਰਸੀਆਂ ਦੀ ਹੁੰਦੀ ਆ। ਤੇ ਇੱਕ ਦਿਖਾਵਾਂਗੇ ਆ ਵੱਡੀ ਜਰਸੀ, ਸੁਭਾਅ ਦੀ ਬਿਲਕੁਲ ਠੰਡੀ ਸੀਲ ਆ, ਕੱਦ ਵਿੱਡ ਵਾਲੇ ਮਾਮਲੇ 'ਚ, ਲੰਬਾਈ ਲੰਬੂਈ ਵਾਲੇ ਮਾਮਲੇ 'ਚ। ਗਹਿਰੀ ਕੱਦ ਦਿਖਾ ਦੀ ਇੱਥੋਂ ਦਾ ਪਹਿਲਾਂ, ਮੇਰੇ ਕੱਦ ਤੋਂ ਇਹਦੇ ਕੱਦ ਦਾ ਆਈਡੀਆ ਲਾ ਲਓ। ਲੰਬੀ ਇਹ ਇੰਨੀ ਕਾ ਸੱਜਣੋ ਵੀ ਛੋਟੇ ਹਾਥੀ ਨਾ ਲੈ ਕੇ ਆਉਣ ਜਿਹੜੇ ਭਰਾ ਨਾਲ ਇਹਦਾ ਸੌਦਾ ਬਣਦਾ, ਇਹਨੇ ਵੱਡੀ ਗੱਡੀ 'ਚ ਹੀ ਜਾਣਾ, ਛੋਟੇ 'ਚ ਨਹੀਂ ਜਾਣਾ। ਤੇ ਬਾਕੀ ਸੁਭਾਅ ਜਿਹੜਾ, ਸੁਭਾਅ ਇਹਦਾ ਇੰਨਾ ਕੁ ਠੰਡਾ ਸੀਲ ਹੈ, ਇੱਥੋਂ ਤੁਸੀਂ ਆਈਡੀਆ ਲਾ ਸਕਦੇ ਹੋ। ਥਣ ਲੱਗਿਆ ਇਹਨੂੰ ਮੱਝਾਂ ਨਾਲ ਦਾ, ਹਜੇ ਬਣਨਾ ਬੁਣਨਾ ਬਹੁਤ ਆ ਵੈੜ ਨੇ। ਬਾਕੀ ਗੱਲਬਾਤ ਬਾਈ ਨਾਲ ਕਰਾ ਦੰਦੇ ਆ ਤੇ ਕੱਲੀ ਕੱਲੀ ਵੈੜ ਖੋਲ ਕੇ ਤੋਰ ਦਾਂਗੇ, ਜਿਹੜਾ ਰੇਟ ਆ ਰੇਟ ਵੀਡੀਓ 'ਚ ਹੀ ਕਰਾ ਦਾਂਗੇ।
ਓਏ।
ਆਜੋ ਜੀ, ਹੋਰ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਗੁਰੀ ਭਰਾ ਜੀ।
ਚੜ੍ਹਦੀ ਕਲਾ।
ਹਾਂ, ਕਿਰਪਾ ਹੈ ਪਰਮਾਤਮਾ ਦੀ ਬੜੀ।
ਠੀਕ ਹੈ ਗੱਲ। ਨਾਮ ਤੇ ਐਡਰੈਸ ਬੋਲ ਦਿਓ, ਨਾਲੇ ਫੋਨ ਨੰਬਰ ਬੋਲ ਦਿਓ।
ਨਾਮ ਹੈਪੀ, ਪਿੰਡ ਸਾਧਨਵਾਸ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਜਾਖਲ।
ਠੀਕ,
ਫੋਨ ਨੰਬਰ ਹੈ ਸਟੇਟ ਹਰਿਆਣਾ, 99967 65772।
ਸਟੇਟ ਹਰਿਆਣਾ ਬਾਈ ਹੈ ਨਾ। ਠੀਕ ਹੈ ਗੱਲ। ਹਾਂਜੀ, 99967 65772। ਲੈ ਹੈਪੀ ਸਿੰਘ, ਬੇਫਿਕਰਾ ਹੋ ਕੇ ਦੱਸੀ ਸਾਰੀ ਡਿਟੇਲ, ਠੀਕ ਆ?
ਠੀਕ ਹੈ ਜੀ।
ਵੀਡੀਓ ਆ ਤੇਰੀ ਪਹਿਲੀ ਹੈ ਨਾ, ਆ ਪਹਿਲੀ ਪਹਿਲੀ ਚ ਹੁੰਦਾ, ਜਦੋਂ ਅਸੀਂ ਵੀ ਬਣਾਉਣ ਲੱਗਿਆਂਗੇ ਸਾਡੀ ਵੀ ਆਵਾਜ਼ ਨਹੀਂ ਨਿਕਲਦੀ ਹੁੰਦੀ ਸੀ ਹਨਾ।
ਜੀ ਬਾਕੀ ਗੁਰੀ ਭਰਾ ਦਾ ਸਾਡੇ ਘਰੇ ਆਉਣ ਤੇ welcome.
ਨਾ ਨਾ, ਕੋਈ ਗੱਲ ਨਹੀਂ, ਤੇਰੇ ਵਰਗੇ ਭਰਾਵਾਂ ਦੇ ਸਿਰ ਤੇ ਆ ਕੰਮ ਸੱਜਣਾ, ਜੇ ਤੁਸੀਂ ਪਿਆਰ ਕਰਦੇ ਹੋ ਤਾਂ ਹੀ ਆਪਣਾ ਚੈਨਲ ਆ।
ਨਹੀਂ ਨਹੀਂ, ਪਹਿਲਾਂ ਆਪਾਂ ਤੇਰੇ ਫੈਨ ਆ।
ਨਾ ਠੀਕ ਆ, ਠੀਕ ਆ, ਫੈਨ ਤਾਂ ਕੋਈ ਗੱਲ ਨਹੀਂ, ਫੈਨ ਤਾਂ ਬਾਬੇ ਨਾਨਕ ਦੀ ਰਹੋ।
ਹਾਂ,
ਤੇ ਜੇ ਗੱਲਬਾਤ ਕਰ ਲਈਏ ਹਰਿਆਣੇ 'ਚ ਬਾਈ ਕਰੇਜ ਮੱਝਾਂ ਦਾ ਜਾ ਰਿਹਾ, ਆਪਾਂ ਨੂੰ ਆਈਡੀਆ ਕਿਵੇਂ ਆ ਗਿਆ ਵੀ ਆਪਾਂ ਜਰਸੀਆਂ ਦਾ ਕਰੀਏ ਕੰਮ?
ਮੱਝਾਂ ਦਾ ਵੈਸੇ ਹੀ ਬਸ ਇੱਕ ਗਾਂ ਲਿਆਂਦੀ ਸੀ ਪਹਿਲਾਂ, ਬਸ ਉਹ ਤੋਂ ਸ਼ੌਂਕ ਉੱਠ ਖੜਿਆ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ,
ਗਾਂ ਸੋਹਣੀ ਮਿਲ ਗਈ, ਚਲੋ ਜਿੰਨਾ ਕੁ ਵਾਧਾ ਦੇ ਗਈ, ਉੱਥੋਂ ਮੈਨੂੰ ਉੱਠ ਖੜਿਆ।
ਠੀਕ ਹੈ ਗੱਲ। ਅੱਛਾ, ਇੱਕ ਗਾਂ ਪਹਿਲਾਂ ਆਪਾਂ ਨੇ ਵੇਚੀ, ਇੱਕ ਵੇਚੀ ਆ ਪਹਿਲਾਂ ਵੀਡੀਓ।
ਇੱਕ ਤੋਂ ਸ਼ੁਰੂ, ਇੱਕ ਵੇਚੀ, ਇੱਕ ਫੇਰ ਵੇਚੀ, ਵੀਡੀਓ ਨਹੀਂ ਬਣਾਈ ਉਹਦੀ, ਵੀਡੀਓ ਪਹਿਲੀ ਹੈ,
ਅੱਛਾ, ਵੀਡੀਓ ਪਹਿਲੀ ਆ। ਆ ਬੇਨਤੀ ਇਹੀ ਆ ਵੀ ਜਿੰਨਾ ਕੁ ਦੇਰ ਆਪਾਂ ਕੰਮ ਕਰਨਾ, ਕੰਮ ਸਾਫ ਸੁਥਰਾ, ਠੀਕ ਹੈ, ਉਹ ਆ ਜੋ ਹੋਊਗੀ ਸੱਚਾਈ ਇਹ ਹੋਣੀ ਚਾਹੀਦੀ ਆ, ਠੀਕ ਆ।
ਸਾਫ ਸੁਥਰਾ। ਹਾਂ, ਜੋ ਹੋਊਗੀ ਸੱਚਾਈ ਦੱਸਾਂਗੇ। ਹਾਂ ਬਿਲਕੁਲ
ਆ ਨਵੇਂ ਬੰਦਿਆਂ ਨੂੰ ਇਹੀ ਬੇਨਤੀ ਹੁੰਦੀ ਆ ਵੀ ਜੇ ਕੰਮ ਸ਼ੁਰੂ ਕਰਨਾ ਤਾਂ ਕੰਮ ਸਾਫ ਸੁਥਰਾ ਕਰੋ, 1000 2000 ਰੁਪਏ ਕਹਿ ਕੇ ਨਫਾ ਵੱਧ ਲੈ ਲਓ ਹਨਾ, ਚੀਜ਼ ਗਲਤ ਨਾ ਦਿਓ ਕਿਸੇ ਨੂੰ।
ਸਾਫ ਸੁਥਰਾ, ਨਫਾ ਲੈ ਲਓ, ਜਿੰਨਾ ਬਣਦਾ ਉਨਾ ਹੀ ਲਓ।
ਠੀਕ ਆ ਗੱਲ। ਤੇ ਕਰ ਲਈਏ ਸ਼ੁਰੂ ਇੱਧਰਲੇ ਬੰਨੇ।
ਹਾਂ ਹਾਂ, ਇਹ ਤੋਂ ਕਰ ਲਓ।
ਕੀ ਗੱਲਬਾਤ ਆ, ਸੂਆ ਕਿਹੜਾ, ਦੰਦਾਂ 'ਚ ਕਿਵੇਂ ਆ?
ਸੂਆ ਪਹਿਲਾ, ਦੰਦਾਂ 'ਚ ਖੀਰੀ ਹੈ।
ਆ ਜਾ ਉਹਨਾਂ ਨੂੰ। ਅੱਛਾ, ਦੰਦਾਂ 'ਚ ਖੀਰੀ ਵਾਲਾ ਸੂਆ ਹੈਗਾ ਸੱਜਣੋਂ ਪਹਿਲਾ, ਰੰਗ ਰੁੰਗ ਬੜਾ ਸ਼ਾਨਦਾਰ ਆ ਗਿਆ ਬੱਚੀ ਦਾ,
ਹਾਂ, ਤੇ ਹੁਣ ਹਾਂ ਰੰਗ ਸ਼ਾਈਨਿੰਗ ਪੂਰੀ ਆ ਵੱਛੀ ਤੇ,
ਤੇ ਨਾਲ ਵੀ ਇਹਦੇ ਬੱਚੀ ਆ ਗਈ। ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਜਿਹੜੇ ਭਰਾਵਾਂ ਨੂੰ ਡਿਮਾਂਡ ਹੁੰਦੀ ਆ ਨਾ ਕਾਫੀ ਭਰਾਵਾਂ ਦੀ ਵੀ ਯਾਰ ਨਾਲ ਵੱਛੀ ਵੀ ਹੋਵੇ, ਇੱਕ ਨਾਲ ਇੱਕ ਤੋਹਫਾ ਆਪਾਂ ਐਂ ਕਹਿੰਦੇ ਨੇ ਉਹਨਾਂ ਵੀ ਯਾਰ ਫ੍ਰੀ ਬਣ ਜਾਣੀ ਯਾਰ, ਨਸਲ ਤਿਆਰ ਕਰਨੀ ਆ।
ਨਾਲ ਵੀ ਵੱਛੀ ਆ ਭਰਾ ਗੁਰੀ। ਵੱਛੀ ਵੀ ਸੋਹਣੀ ਦਿੱਤੀ ਹੈ ਗੁਰੀ ਭਰਾ।
ਹਾਂ, ਵੱਛੀ ਵੀ ਚੰਗੀ ਦਿੱਤੀ ਆ, ਟੌਪ ਦੀ, ਬਿਲਕੁਲ ਛੋਟੇ ਫੇਸ ਦੇ ਵਿੱਚ ਆ ਗਈ। ਤੇ ਬਾਕੀ ਜਿਹੜਾ ਇਹਨੇ ਥਣਾਂ ਤੇ ਰੋ ਰੂ ਮਾਰਿਆ ਦਿਖਾਈ ਕਰੀ, ਇੱਥੋਂ ਗੁਲਾਬੀ ਥਣ ਆ ਗਿਆ। ਗੁਲਾਬੀ ਥਣ ਦੀ ਬੈੜ ਆ ਜਿਹੜੀ ਕਦੇ ਵੀ ਉਹ ਦੁੱਧ ਚੋਂ ਮਾਰ ਨਹੀਂ ਖਾਂਦੀ ਛੇਤੀ। ਆਰਡਰ ਵੀ ਦਿਖਾ ਦੇ ਗਰੀ ਉਰਲੇ ਬੰਨਿਓ, ਅੱਗੇ ਪਿੱਛੇ ਦਾ ਆਰਡਰ ਬਣਾਊ, ਆਰਡਰ ਬਣਾਊ ਬਿਲਕੁਲ ਨਾਲ ਲੱਗਵਾ। ਤੇ ਧਾਰਾਂ ਇਹਦੀਆਂ ਮਾਰਤੀਆਂ, ਚਵਾਈ ਦੀ ਕਿਵੇਂ ਨਿਕਲੀ ਆ?
ਚਵਾਈ ਦੀ ਇੱਕ ਨੰਬਰ ਫੋਕੀ।
ਜਮਾ ਫੋਕੀ, ਫੜ ਲਾ ਛਿੱਟਾ, 100 ਦੀ 100 ਆ।
ਜਮਾ ਕੋਈ ਛਿੱਟਾ ਕੁਛ ਨਹੀਂ, 100 ਦੀ 100 ਹੈ।
ਆ ਜਾ ਚੋਬਰਾ ਤੋਰ ਖੋਲ ਕੇ। ਇਹ ਬਾਈ ਦਾ ਕੀ ਨਾਮ ਆ?
ਇਹਦਾ ਨਾਮ ਛਿੰਦੀ।
ਛਿੰਦੀ ਲੈ ਤੋਰ ਛਿੰਦੀ ਖੋਲ ਕੇ ਫਿਰ। ਨਾਲ ਆ ਗਈ ਵੱਛੀ, ਸੂਆ ਪਹਿਲਾ, ਦੰਦਾਂ 'ਚ ਖੀਰੀ, ਵੱਛੀ ਦਾ ਬਾਲਾ ਕਰਦੀ ਆ। ਕੇਰਾਂ ਥੋੜੀ ਜੀ ਖਿਆਈ ਜੀ ਮੰਨੂਗੀ, ਤੁਰਨ ਲੱਗੇ ਤੋਰ ਲਿਆ ਇਹਨੂੰ ਵੀ। ਹੱਕ ਦੇ ਬਾਈ ਮਾੜੀ ਜੀ ਕੇਰਾਂ ਆ, ਜਾਂਦੀ ਜਾਂਦੀ ਨਹੀਂ ਬੱਚੇ ਤੋਂ ਪਰਾਂ ਹਨਾ।
ਹੁਣੀ ਨਾ, ਹੁਣੀ ਸੂਈ ਹੈ ਨਾ ਗੁਰੀ ਭਰਾ ਦੇ।
ਹਾਂ, ਥੋੜੀ ਤੁਹਾਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਦੇ, ਇੱਥੇ ਨੇੜੇ ਜੇ ਤੱਕ ਹੀ ਦਿਖਾਵਾਂਗੇ ਤੋਰ ਕੇ। ਆ ਲੈ ਚੱਲ, ਲੈ ਚੱਲ ਬਾਈ ਇਹਨੂੰ। ਤੇ ਆਰਡਰ ਕੁਆਲਿਟੀ ਕਰਾ ਦੇ ਗੇਰੀ ਚੱਕ ਅੱਗੇ ਪਿੱਛੇ ਤੋਂ, ਪਹਿਲਵਾਨਾਂ ਵਾਲਾ ਸਿਸਟਮ ਹੀ ਆ। ਥਣ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਫੁੱਲ ਗੈਪ ਤੇ ਆ। ਤੇ ਬਾਕੀ ਤਾਜੀ ਸੂ ਕੇ ਹਟੀਆ, ਹਲੇ ਇਹਨੂੰ ਪਾਣੀ ਧਾਣੀ ਵੀ ਨਹੀਂ ਪਾਇਆ, ਕਿਉਂਕਿ ਕੁੱਖਾਂ ਤੁਹਾਨੂੰ ਦਬੀਆਂ ਜਾਂ ਤਾਂ ਲੱਗਦੀਆਂ ਨੇ ਇਹਦੀਆਂ। ਜਦੋਂ ਖਾਊ ਪੀਊਗੀ ਇੱਕ ਦੋ ਦਿਨਾਂ 'ਚ ਫਿਰ ਹਨਾ, ਉਹੀ ਗੱਲ ਆ ਵੀ ਚੰਗੀ ਚੀਜ਼ ਤਿਆਰ ਹੋ ਜੂ। ਗਾਂਹ ਵਾਲੇ ਬੰਨੇ ਦਿਖਾਈ ਕਰੀ, ਇੱਥੇ ਜੀ ਆ ਜਾ, ਇਧਰਲੇ ਬੰਨੇ ਲੈ ਚੱਲ, ਲੈ ਚੱਲ ਬਾਈ, ਥੋੜੀ ਜਿਹੀ ਗਾਂਹ ਨੂੰ ਹੋਰ ਲੈ ਚੱਲ। ਇੱਥੋਂ ਦਿਖਾ ਦੇ ਸਾਈਡ ਤੋਂ, ਲੰਬੀ ਲੰਬੀ ਵੀ ਵੱਛੀ ਕਿੰਨੀ ਆ, ਥਣ ਦਾ ਸਾਈਜ਼ ਆ, ਆਰਡਰ ਕੁਆਲਿਟੀ, ਰੰਗ ਰੂਪ ਦੀ ਵੀ ਸ਼ਾਨਦਾਰ ਹੈ। ਕਮਾਲ ਆ ਬਾਈ। ਥੋੜਾ ਜਿਹਾ ਘੂਰ ਦੀ ਮੂਹਰੋਂ ਹੌਲੀ ਲੈ ਚੱਲੀ।
ਐ ਹੌਲੀ ਚੱਲੀ,
ਹਾਂ, ਥੋੜਾ ਜਿਹਾ ਹੁਣ ਮੈਨੂੰ ਪਤਾ ਭੱਜੂਗੀ ਇਹ, ਬੱਚੇ ਕੰਨੀ ਉਤਸੁਕਤ ਹੋਊਗੀ। ਹਾਂ, ਇੱਥੋਂ ਦਿਖਾ ਦੇ ਕਰੀ।
ਤਾਜੀ ਸੂਈ ਬੱਚੇ ਦਾ ਕਰਦੀ ਹੈ ਨਾ।
ਹਾਂ, ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਨੇੜੇ ਨੇੜੇ ਫੜ ਲੈ, ਨੇੜੇ ਭਲਿਆਰਾ, ਬੋਝ ਕੇ ਬੋਝ ਕੇ ਲੈ ਚੱਲ।
ਬੋਝ ਕੇ ਭਲਿਆਰਾ ਨੇੜੋਂ ਫੜ ਲੈ, ਨੇੜੋਂ ਫੜ ਭਲਿਆਰਾ, ਬੋਝ ਕੇ ਹੌਲੀ।
ਕੋਈ ਗੱਲ ਨਹੀਂ, ਟਿਕਾਈ ਨਾਲ ਲੈ ਚੱਲ। ਥੋੜਾ ਜਿਹਾ ਬੱਚੇ ਦਾ ਜ਼ਰੂਰ ਕਰਦੀ ਆ। ਲੈ ਚੱਲ, ਲੈ ਚੱਲ, ਲੈ ਚੱਲ, ਪਰੇਸ਼ਾਨ ਨਾ ਕਰ, ਬੱਚੇ ਦੇ ਲੈ ਚੱਲ। ਤੇ ਆਰਡਰ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਸੱਜਣੋ, ਆਰਡਰ ਰੱਖੂਗੀ ਫਸਮਾ, ਖੁੱਲੀ ਛੱਡ ਦਿਓ ਚਾਹੇ, ਬੱਚੇ ਤੋਂ ਪਰਾਂ ਨਹੀਂ ਆਉਂਦੀ ਮਿੰਟ ਵੀ। ਆਹ ਲੱਗੀ ਚੱਟਣਾ ਕੇ ਬੱਚਾ, ਤੇ ਠੰਡੀ ਸੀਲ ਨਿਕਲੀ ਐ। ਨਿਆਣਾ ਪਾ ਕੇ ਧਾਰਾਂ ਇਹਦੀਆਂ ਮਾਰੀਆਂ ਨੇ, ਨਿਆਣਾ ਇਹਨੇ ਲੈਤਾ ਹੈਗਾ।
ਠੰਡੀ ਸੀਲ ਆ ਗੁਰੀ ਭਰਾ,
ਲੈ ਸੁਭਾਅ ਦੀ ਕਰ ਸਕਦੇ ਹੋ ਚੈੱਕ ਇੱਥੋਂ, ਜਿਵੇਂ ਮਰਜ਼ੀ ਹੱਥ ਮਾਰੀ ਜਾਓ। ਪਹਿਲਣ ਵੱਛੀਆਂ ਨਹੀਂ ਤੁਹਾਨੂੰ ਪਤਾ ਹੱਥ ਲਾਉਣ ਨਹੀਂ ਦਿੰਦੀਆਂ ਹੁੰਦੀਆਂ ਛੇਤੀ।
ਬਿਨਾਂ ਨਿਆਣੇ ਤੋਂ।
ਬਿਲਕੁਲ ਤਾਜੀ ਸੂਈ ਆ। ਬਾਕੀ ਤੁਹਾਨੂੰ ਪਤਾ ਇੱਕ ਅੱਧਾ ਡੰਗ ਪਸ਼ੂ ਉਨੀ ਇੱਕ ਹੀ ਕਰ ਵੀ ਜਾਂਦਾ ਹੁੰਦਾ।
ਹਜੇ ਤਾਂ ਵੱਛੀ ਤੋਂ ਖੜਿਆ ਵੀ ਨਹੀਂ ਹੋਇਆ ਜਾਂਦਾ।
ਠੀਕ ਹੈ ਗੱਲ। ਇਹਦਾ ਬਾਈ ਰੇਟ ਕੀ ਰਹੂਗਾ ਇਹਦਾ?
ਰੇਟ ਗੁਰੀ ਭਰਾ ਫਿਕਸ ਕਰ ਦਈਏ
ਫਿਕਸ ਜਿਹਾ ਹੀ ਕਰ ਦੇ ਜਮੀ।
75,000 ਰੁਪਿਆ ਰੇਟ।
ਮਾਨ ਤਾਨ ਕੋਈ
ਮਾਨ ਤਾਨ 73 ਦੀ ਦੇ ਦਿਆਂਗੇ, 73 ਦੀ ਲੈਣ ਦੇਣ ਜਮਾ ਜਮਾ, ਉਹ ਚੋਂ ਵੀ 200 ਰੁਪਿਆ ਛੋਟ ਕਰ ਦਿਆਂਗੇ, 73 ਚੋਂ ਵੀ।
ਹੈ ਲੈਣ ਦੇਣ ਵਾਲੀ ਜਮੀ। ਠੀਕ ਹੈ ਗੱਲ। ਓਏ ਐਂ ਦਾ 500 ਕਰ ਦਾਂਗੇ, ਕੋਈ ਗੱਲ ਨਹੀਂ, ਹਰਿਆਣੇ ਚ ਚੱਲ ਕੇ ਆਊਗਾ ਸੱਜਣਾ।
ਚੱਲ ਜੋ ਤੂੰ ਕਹਿ ਤਾ ਗੁਰੀ ਭਰਾ, ਜੋ ਤੂੰ ਕਹਿ ਤਾ ਤੇਰੀ ਨਹੀਂ ਮੋੜਦੇ।
ਲੈ ਹੁਣ ਜਮੀ ਗੱਲ ਮੈਂ ਸਿਰੇ ਲਵਾਤੀ ਸੱਜਣੋ। ਬਾਈ ਦੀ ਮੰਗ 75 ਸੀ, 73 ਕਹਿ ਕੇ 72.5 ਦੀ ਹੋ ਜੂਗੀ ਛੋਟ ਨਾਲ। ਛੋਟ ਆ ਗਈ ਉਹਦੇ ਚ 500 ਰੁਪਿਆ।
ਬਿਲਕੁਲ।
ਤੇ ਵੱਛੀ ਚੰਗੀ ਕੁਆਲਿਟੀ ਦੀ ਆ, ਨਾਲ ਵੀ ਵੱਛੀ ਆ, ਦੰਦਾਂ 'ਚ ਖੀਰੀ ਆ, ਡਿਟੇਲ ਸਾਰੀ ਦੱਸਤੀ। ਤੇ ਹੁਣ ਗੈਰੀ ਆ ਜਾ 2 ਨੰਬਰ ਵਾਲੀ ਤੇ ਇਹਦੇ ਮਾਰਦੇ ਕੈਮਰਾ। ਅਜੇ ਪਛਾਣ ਵਾਲੇ ਪੱਖ ਤੋਂ ਇਹਨੇ ਆਰਡਰ ਬਣਾਉਣਾ, ਗਾਂਹ ਵਾਲੇ ਪੱਖ ਤੋਂ ਲੱਗ ਗਈ ਥੋੜਾ ਜਿਹਾ ਕਰਨ ਗਾਂਹ ਨੂੰ ਵਿਕਾਸ ਆ ਨਾ, ਆਰਡਰ ਲੱਗ ਗਈ ਗਾਂਹ ਨੂੰ ਲਿਜਾਣ। ਤੇ ਆਰਡਰ ਸੋਹਣਾ ਬਣਾਉਂਦੀ ਆ, ਸੁਭਾਅ ਦੀ ਠੰਡੀ ਆ ਗਈ ਬੈਠ ਜਮਾ।
ਠੰਡੀ ਸੀਲ ਆ ਭਰਾ ਜਮਾਂ।
ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਸੂਆ।
ਦੰਦਾਂ 'ਚ ਕਿਵੇਂ ਹੋਊਗੀ?
ਛਿੱਗੀ।
6 ਦੰਦ।
ਹਾਂਜੀ।
ਤੇ ਵੱਡੀ ਬੁੱਢੀ ਬਹੁਤ ਆ ਨਾ।
ਵਧੀਆ ਦੇਖ ਲਓ, ਜਹਾਜ਼ ਵਰਗੀ ਵਹਿੜ ਹੈ ਜਰਸੀ।
ਵੱਡੀ ਬੁੱਢੀ ਬਹੁਤ ਆ, ਇੱਥੇ ਦਿਖਾ ਦੇ ਗੈਰੀ ਓਏ, ਵੱਡੀ ਬੁੱਢੀ ਬਹੁਤ ਆ। ਤੇ ਥਣ ਇਹਨੂੰ ਲੱਗਿਆ ਸੱਜਣੋ ਮੱਝਾਂ ਨਾਲ ਦੇ। ਆ ਜਾ ਛਿੰਦਿਆ ਤੋਰ ਖੋਲ ਕੇ ਫਿਰ।
ਆ ਕੱਦ ਦੇਖ ਲਓ,
ਕੱਦ ਵਿੱਡ ਵੀ ਫੁੱਲ ਵੱਡਾ ਆ ਗਿਆ ਤੇ ਦੰਦਾਂ 'ਚ ਆ ਗਈ 6 ਦੰਦ, ਲੰਬੀ ਲੰਬੀ ਵੀ ਫੁੱਲ ਆ। ਤੇ ਹਾਈਟ ਵਾਲੇ ਪੱਖ ਤੋਂ ਤੇ ਲੰਬਾਈ ਵਾਲੇ ਪੱਖ ਤੋਂ ਬਾਈ ਹਨਾ ਉਹ ਸ਼ੁਰੂ ਚ ਤੁਹਾਨੂੰ ਮੈਂ ਤਾਂ ਹੀ ਦੱਸਿਆ ਵੀ ਛੋਟਾ ਹਾਥੀ ਨਾ ਲੈ ਕੇ ਆਓ, ਛੋਟੇ ਹਾਥੀ ਚੜਨ ਵਾਲੀ ਆਈਟਮ ਨਹੀਂ ਹੈਗੀ।
ਕੋਈ ਕਮੀ ਨਹੀਂ।
ਗਾਂਹ ਵਾਲੇ ਬੰਨੇ ਆਰਡਰ ਲੱਗ ਗਈ ਬਣਾਉਣ ਤੇ ਇਸ ਤੋਂ ਬਾਅਦ ਇਹਨੇ ਆਰਡਰ ਬਣਾਉਣਾ ਸੱਜਣੋ ਪਿਛਾਂਹ ਵਾਲੇ ਪੱਖ ਤੋਂ। ਤੇ ਆਰਡਰ ਬਣਾਊਗੀ ਸੋਹਣਾ ਮਜ਼ਬੂਤ ਆਰਡਰ ਬਣਾਊਗੀ। ਜਿਹੜਾ ਥਣ ਹੈ, ਥਣ ਵੀ ਇਹਨੂੰ ਬਈ ਫੁੱਲ ਮਜ਼ਬੂਤ ਲੱਗਿਆ ਨਾ, ਜਿਵੇਂ ਮੱਝਾਂ ਨੂੰ ਲੱਗਿਆ ਹੁੰਦਾ।
ਹਾਂਜੀ।
ਆ ਥਣ ਇਹਨੂੰ ਮੱਝਾਂ ਨਾਲ ਦਾ ਹੀ ਲੱਗਿਆ, ਵੱਡੀ ਬੁੱਢੀ ਬਹੁਤ ਹੈ। ਕੀ ਰਿਕਾਰਡ ਆ ਦੱਸਿਆ ਇਹਦਾ ਮਾਲਕਾਂ ਨੇ ਪਹਿਲਣ ਦਾ?
ਪਹਿਲਾਂ ਦਾ ਗੁਰੀ ਭਰਾ 20 ਪਲੱਸ ਦੱਸਿਆ।
ਠੀਕ ਆ ਗੱਲ, ਲਾ ਦੂ ਪੰਡ ਲੇਵੇ ਦੀ ਮੋੜ ਲਾ ਬਾਈ,
ਹਾਂ, ਲਾ ਦੂਗੀ। ਜੇ ਐਡੀ ਗਾਂ ਨੇ 20 ਪਲੱਸ ਨਾ ਦਿੱਤਾ ਫਿਰ ਦਿੱਤਾ ਵੀ ਕੀ?
ਫਿਰ ਦਿੱਤਾ ਵੀ ਕੀ ਹੈ ਨਾ। ਇਹ ਇੱਥੇ ਰੋਕੀ ਬਾਈ ਮਾੜੀ ਜੀ, ਇੱਥੇ ਰੋਕ ਲਾ।
ਹਾਂ, ਕਮੀ ਕੋਈ ਨਹੀਂ।
ਇੱਕ ਪੈਰ ਥੋੜਾ ਪਿਛਾਂਹ ਨੂੰ ਧੱਕੀ, ਪਿਛਾਂਹ ਨੂੰ ਕਰ ਦੇ, ਪਿਛਾਂਹ ਨੂੰ ਧੱਕ ਦੇ ਬੈਠ ਮਾੜੀ, ਹਟਦੀ ਏ ਨਹੀਂ ਜ਼ੋਰ ਵਾਲੇ ਨੇ।
ਪਿੱਛੇ ਹਟਾ ਦੇ।
ਇੱਥੇ ਰੋਕ ਲਾ, ਇੱਥੋਂ ਦਿਖਾ ਗੈਰੀ ਲੰਬਾਈ ਇਹਦੀ, ਲੰਬੀ ਵੀ ਕਿੰਨੀ ਆ, ਉੱਚੀ ਵੀ ਕਿੰਨੀ ਆ। ਤੇ ਵਿਊ ਕਰਕੇ ਥਣਾਂ ਦਾ ਗੈਪ ਦਿਖਾ ਦੇ, ਨਾਲੇ ਗਾਂਹ ਵਾਲੇ ਬੰਨੇ ਉਹਦਾ ਦਿਖਾ ਦੇ ਆਰਡਰ। ਕਿਉਂਕਿ ਹਰਿਆਣੇ 'ਚ ਬਾਈ ਨੇ ਕਿਸੇ ਗੱਲ ਨਹੀਂ ਸੱਦਿਆ ਆਪਾਂ ਨੂੰ, ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਇਹ ਕਿਸੇ ਗੱਲ ਨੂੰ ਸੱਦਿਆ ਸੀਲੂ, ਕਿਸੇ ਗੱਲ ਨੂੰ ਸੱਦਿਆ।
ਸੀਲੂ
ਤਸੱਲੀ ਕਰਾ, ਤਸੱਲੀ ਕਰਾਉਣ ਦਾ ਫਰਜ਼ ਹੈ ਤੇ ਸੁਭਾਅ ਵੀ ਦਿਖਾਉਣ ਦਾ।
ਲੈ, ਸੀਲ ਇੰਨੀ ਕੁ ਠੰਡੀ ਸੁਭਾਅ ਨਾ, ਲੈ ਦੇਖ ਜਿਵੇਂ ਮਰਜ਼ੀ ਬੈਠਾ ਰਹਿ ਗੁਰੀ ਭਰਾ, ਲੈ ਬਹਿ ਜਾ ਉਧਰ, ਦੇਖ ਨਹੀਂ ਬੈਠਣ ਨੀ ਦਿੰਦੀਆਂ ਗਾਵਾਂ।
ਠੀਕ ਹੈ ਲੈ। ਤੇ ਗਾਂ ਵਾਲੇ ਬੰਨੇ ਆਰਡਰ ਹਜੇ ਹੁਣ ਲੱਗੀ ਆ ਬਣਾਉਣ ਹਨਾ, ਆਰਡਰ ਬਹੁਤ ਸੋਹਣਾ ਬਣਾਊਗੀ।
ਹਾਂ,
ਲੈ ਚੱਲ ਬਾਈ ਘੁਮਾ ਕੇ ਇਹਨੂੰ, ਲੈ ਚੱਲ ਲੈ ਚੱਲ। ਸੁਭਾਅ ਦੀ ਠੰਡੀ ਸੀਲ ਆ, ਜਿਵੇਂ ਐਡਾ ਜਾਨਵਰ ਆ ਓਨੇ ਹੀ ਸੁਭਾਅ ਠੰਡਾ, ਓਨੇ ਹੀ ਆ ਗਿਆ ਇਹਦਾ ਸੁਭਾਅ ਠੰਡਾ।
ਨਹੀਂ ਤਾਂ ਓਨਾ ਹੀ ਸੁਭਾਅ ਠੰਡਾ।
ਤੇ ਉਰਲੇ ਬੰਨਿਓ ਦਿਖਾ ਦੀ ਗੈਰੀ, ਨਾਲ ਨਾਲ ਹੋ ਕੇ ਨਾ ਸਾਈਡ ਤੋਂ ਦਿਖਾ ਜਿਆਦੇ ਲੰਬਾਈ ਲੰਬਾ ਇਹਦਾ, ਕਿਉਂਕਿ ਗਾਂ ਵਾਲੇ ਬੰਨੇ ਆਰਡਰ ਲੱਗ ਗਈ ਬਣਾਉਣ, ਇਸ ਤੋਂ ਬਾਅਦ ਆਰਡਰ ਕੱਢਣਾ ਇਹਨੇ ਪਿਛਲੇ ਪਾਸੇ ਨੂੰ। 20 ਪਲੱਸ ਦਾ ਰਿਕਾਰਡ ਆ ਪਹਿਲਣ ਦਾ। ਗਰਮੀ ਦੇ ਹਿਸਾਬ ਨਾਲ ਤੁਸੀਂ ਐਤਕੀ ਇਹਨੂੰ ਚਾਹੇ 20 ਪਲੱਸ ਮੰਨ ਕੇ ਲੈ ਜਾਓ ਬਾਈ ਤੋਂ, ਐ ਮੰਨ ਲਓ 20 ਕਿਲੋ ਵਾਲੀ ਮੱਝ ਖਰੀਦ ਲਈ,
ਠੀਕ ਹਾਂ, ਧੁੱਪ ਛਾਂ ਦਾ ਜਿੱਥੇ ਮਰਜ਼ੀ ਬੰਨ ਦੋ।
ਜਿੱਥੇ ਮਰਜ਼ੀ ਬੰਨ੍ਹ ਦਿਓ। ਤੇ ਬਾਕੀ ਗਰਮੀ ਝੱਲਣ ਵਾਲੀ ਨਸਲ ਆ ਗਈ ਇਹ।
ਹਾਂਜੀ,
ਤੇ ਬਾਕੀ ਥਣ ਜਿਹੜਾ, ਥਣ ਇਹਨੂੰ ਮੱਝਾਂ ਨਾਲ ਦੀ ਲੱਗਿਆ।
ਦੇਖੋ
ਇਧਰਲੇ ਬੰਨੇ ਵੀ ਦਿਖਾ ਦੇ ਗੈਰੀ ਆਰਡਰ ਪਿਛਾਂਹ ਵਾਲੇ ਪੱਖ ਤੋਂ। ਥੋੜੀ ਬਹੁਤੀ ਜਿਵੇਂ ਦੂਜਾ ਸੂਆ ਤੁਹਾਨੂੰ ਦੱਸਿਆ ਨਾ, ਭਲ ਲੱਗ ਗਈ ਥੋੜੀ ਬਾਹਲੀ ਪਾਉਣਾ, ਕਿਉਂਕਿ 19 21 ਕਰੂਗੀ ਪਰ ਜ਼ਿਆਦੇ ਨਹੀਂ, ਹਜੇ ਬਣੂਗੀ ਬਹੁਤ, ਪਲਾਈ ਬਹੁਤ ਪਈ ਆ ਬੈੜ 'ਚ।
ਹਜੇ ਤਾਂ ਬਣਾਊਗੀ, ਦੇਖੋ ਬਹੁਤ ਬਣੂਗੀ।
ਇਹਨਾਂ ਦਾ ਸੀਨ ਇਹ ਹੁੰਦਾ ਚਾਹੇ ਅੱਜੇ ਬੈੜ ਸੂਪੇ, ਸੂਣ ਤੋਂ ਬਾਅਦ ਹੀ ਤਿਆਰ ਹੋ ਜਾਂਦੀਆਂ ਨੇ। ਜਿਵੇਂ ਤੁਹਾਨੂੰ ਉਹ ਬੈੜ ਦਿਖਾਈ ਆ ਮੈਂ, ਜਦੋਂ ਕੋਈ ਭਰਾ ਉਹਨੂੰ ਲੈਣ ਆਊਗਾ ਉਦੋਂ ਉਹ ਹੁਣ ਨਾਲੋਂ ਦੁੱਗਣੀ ਬਣੀ ਹੋਈ ਹੋਊਗੀ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ ਗੁਰੀ ਭਰਾ ਰਹੂਗਾ 1,05,000।
1.5। ਇਹਦਾ ਵੀ ਜਮੀ ਫਿਕਸ ਕਰ ਦੇ ਫਿਰ, ਜਮੀ ਜਮੀ
ਜਮਾਂ ਹੀ ਤੁਹਾਡੇ ਕਹਿਣ ਤੇ ਇੱਕ ਤਿੰਨ ਦੀ ਛੱਡ ਦਾਂਗੇ ਬੈੜ।
1 ਲੱਖ ਤੇ 3 500 ਚ ਛੋਟ ਕਰਾਂਗੇ।
3000 ਦੀ ਕਰ ਦਾਂਗੇ, ਜੋ ਗੁਰੀ ਭਰਾ ਨੇ ਕਹਿਤਾ।
ਮੌਕੇ ਤੇ ਛੋਟ ਕਰਾਂਗੇ।
ਗੁਰੀ ਭਰਾ ਦੀ ਨਹੀਂ ਮੋੜਦੇ, ਜੋ ਕਹਿਤਾ।
ਠੀਕ ਹੈ ਗੱਲ। ਨੰਬਰ ਬੋਲ ਦੇ ਬਾਈ।
ਨੰਬਰ 99967 65772।
ਹਾਂਜੀ, 99967 65772 ਬਾਈ ਦਾ ਨੰਬਰ ਹੈ। ਤੇ ਬੈੜਾਂ ਤੇ ਕੈਮਰਾ ਗਹਿਰੀ ਕੇਰਾਂ ਹੋਰ ਮਾਰਦੇ। ਇੱਕ ਤਾਂ ਤੁਹਾਨੂੰ ਆਹ ਬੈੜ ਦਿਖਾਤੀ ਫੁੱਲ ਡਬਲ ਬਰੀਡਿੰਗ ਦੇ ਮਾਮਲੇ 'ਚ ਫਾਰਮ ਵਾਲਾ ਵੀ ਲਿਆ ਸਕਦਾ ਬਾਈ ਤੋਂ। ਤੇ ਇੱਕ ਵੱਛੀ ਆਹ ਦਿਖਾਈ ਆ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ, ਖੀਰੀ ਆ, ਨਾਲ ਵੀ ਵੱਛੀ ਆ ਤੇ ਆਰਡਰ ਰੱਖਦੀ ਆ ਬਿਲਕੁਲ ਫਿਕਸ ਜਿਹਾ। ਜੇ ਆਪਾਂ ਗੱਲਬਾਤ ਕਰ ਲਈਏ, ਬੱਚੇ ਦਾ ਲੋੜੋਂ ਵੱਧ ਕਰਦੀ ਆ ਨਾ, ਤੇ ਚੋਣ ਚਬਾਉਣ ਦੀ ਧਾਰਾਂ ਬਾਈ ਨੇ ਮਾਰ ਕੇ ਚੈੱਕ, ਬਾਈ ਕਹਿੰਦਾ ਕਰ ਲਈ ਸ਼ਰਲਾ ਛਿੱਟਾ, ਉਹ ਚੀਜ਼ ਦੀ ਟੈਨਸ਼ਨ ਨਾ ਲਿਓ।
ਲੋੜੋਂ ਵੱਧ। ਜਮਾ ਓਕੇ ਹੈ, ਕੋਈ ਨਹੀਂ,
ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਆ, ਬਾਈ ਦੇ ਖਾਤੇ 'ਚ ਲਾ ਦਿਓ ਪੇਮੈਂਟ, ਆਨਲਾਈਨ ਵੀ ਬਾਈ ਤੋਂ ਮੰਗਾ ਸਕਦੇ ਹੋ।
ਬਿਲਕੁਲ।
ਤੇ ਬਾਕੀ ਵੀਡੀਓ ਦੇਖਣ ਵਾਲੇ ਸੱਜਣਾਂ ਦਾ ਧੰਨਵਾਦ, ਤੇ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।